ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਸ ਰਿਪੋਰਟ ਦੇ ਵਿੱਚ ਗੱਲਬਾਤ ਕਰਾਂਗੇ ਮਨੀਪੁਰ ਦੇ ਹਾਲਾਤਾਂ ਦੇ ਬਾਰੇ। ਮਨੀਪੁਰ ਦੇ ਵਿੱਚ ਪਿਛਲੇ ਉੱਨੀ ਮਹੀਨਿਆਂ ਤੋਂ ਲਗਾਤਾਰ ਹਿੰਸਾ ਜਾਰੀ ਹੈ। ਉੱਥੇ ਲੋਕਾਂ ਦੇ ਘਰ ਫੂਕੇ ਜਾ ਰਹੇ ਨੇ। ਕੁੱਕੀ ਅਤੇ ਮਤਈ ਭਾਈਚਾਰਿਆਂ ਦੇ ਵਿੱਚ ਇੱਕ ਜਿਹੜਾ ਟਕਰਾਅ ਸ਼ੁਰੂ ਹੋਇਆ ਸੀਗਾ ਪਿਛਲੇ ਸਾਲ, ਉਹ ਟਕਰਾਅ ਇੰਨਾ ਕੁ ਵੱਡਾ ਹੋ ਗਿਆ ਕਿ ਉਸੇ ਦਰਮਿਆਨ ਜਿਹੜੇ ਸੈਂਕੜੇ ਲੋਕ ਨੇ ਉਹਨਾਂ ਨੂੰ ਮਾਰ ਦਿੱਤਾ ਗਿਆ, ਉਹਨਾਂ ਦੀਆਂ ਕਤਲ ਕਰ ਦਿੱਤੇ ਗਏ ਨੇ, ਕਤਲੋਗਾਰਤ ਜਾਰੀ ਹੈ ਤੇ ਉਸ ਤੋਂ ਬਾਅਦ ਹਜ਼ਾਰਾਂ ਲੋਕਾਂ ਨੂੰ, ਬਲਕਿ ਲੱਖਾਂ ਲੋਕਾਂ ਨੂੰ ਆਪਣੇ ਜਿਹੜੇ ਘਰ-ਬਾਰ ਨੇ ਉਹ ਛੱਡ ਕੇ ਜਾਣਾ ਪਿਆ। ਮਨੀਪੁਰ ਦੇ ਵਿੱਚ ਪੁਲਿਸ ਥਾਣਿਆਂ ਤੋਂ ਲੈ ਕੇ ਰਾਜਨੇਤਾਵਾਂ ਦੇ ਘਰਾਂ ਦੀ ਸਾੜ ਫੂਕ ਹੋਈ ਹੈ। ਲੋਕਾਂ ਦੇ ਆਸ਼ਿਆਨੇ ਲੁੱਟੇ ਜਾ ਚੁੱਕੇ ਨੇ। ਲੋਕਾਂ ਦੇ ਘਰ ਜਿਹੜੇ ਨੇ ਉਹ ਇੱਕ ਦੂਜੇ ਭਾਈਚਾਰਿਆਂ ਕੁੱਕੀ ਤੇ ਮਤਈ ਵੱਲੋਂ ਹਮਲੇ ਕਰ ਕਰਕੇ ਉੱਥੋਂ ਉਜਾੜ ਦਿੱਤਾ ਗਿਆ ਉਹਨਾਂ ਨੂੰ ਵੱਖ-ਵੱਖ ਥਾਵਾਂ ਤੋਂ ਜਿੱਥੇ ਵੀ ਉਹ ਘੱਟ ਗਿਣਤੀ ਸੀਗੇ। ਪਰ ਇਸੇ ਦਰਮਿਆਨ ਭਾਰਤ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਉਹ ਮਜ਼ਾਲ ਹੈ ਕਿ ਇਸ ਮਸਲੇ ਤੇ ਕੋਈ ਟਿੱਪਣੀ ਵੀ ਕਰ ਜਾਵੇ। ਹਾਂ, ਜਦੋਂ ਦੁਨੀਆ ਭਰ ਦੇ ਵਿੱਚ ਮਨੀਪੁਰ ਦੇ ਵਿੱਚ ਦੋ ਔਰਤਾਂ ਨੂੰ ਜਿਹੜਾ ਨੰਗਿਆਂ ਘੁਮਾਇਆ ਗਿਆ ਸੀਗਾ, ਉਦੋਂ ਉਸ ਤੋਂ ਬਾਅਦ ਜ਼ਰੂਰ ਉਹ ਬੋਲੇ ਸੀਗੇ, ਉਹ ਵੀ ਥੋੜ੍ਹਾ ਜਿਹਾ ਕੁਝ ਸੈਕਿੰਡ ਲਈ ਬੋਲੇ ਸੀਗੇ। ਪਰ ਇਸੇ ਦਰਮਿਆਨ ਲੋਕ ਸਭਾ ਦੇ ਵਿੱਚ ਵੀ ਰੌਲਾ ਪੈਂਦਾ ਰਿਹਾ ਤੇ ਹੋਰ ਵੀ ਦੇਸ਼ ਭਰ ਦੇ ਵਿੱਚ ਮਨੀਪੁਰ ਦੇ ਲਈ ਆਵਾਜ਼ਾਂ ਉੱਠਦੀਆਂ ਰਹੀਆਂ। ਪਰ ਮਨੀਪੁਰ ਸੜਦਾ ਰਿਹਾ, ਬਲਦਾ ਰਿਹਾ। ਮੋਦੀ ਦੇ ਮਨੀਪੁਰ ਦੇ ਵਿੱਚ ਮੌਤ ਦਾ ਤਾਂਡਵ ਹੁੰਦਾ ਰਿਹਾ, ਪਰ ਮੋਦੀ ਸਾਹਿਬ ਨੇ ਆਪਣੀ ਚੁੱਪੀ ਜਿਹੜੀ ਆ ਉਹ ਚੁੱਪ ਜਿਹੜੀ ਆ ਨਹੀਂ ਤੋੜੀ। ਇਸੇ ਦਰਮਿਆਨ ਕੁਝ ਕੁ ਕਹਾਣੀਆਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਖਾਸ ਕਰਕੇ ਉਹਨਾਂ ਲੋਕਾਂ ਦੀਆਂ ਜਿਹੜੇ ਉੱਜੜ ਗਏ ਨੇ, ਜਿਨ੍ਹਾਂ ਨੂੰ ਉਜਾੜ ਦਿੱਤਾ ਗਿਆ, ਜਿਨ੍ਹਾਂ ਦੀ ਕਤਲੋਗਾਰਤ ਕਰ ਦਿੱਤੀ ਗਈ, ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਵਹਿਸ਼ੀਆਨਾ ਤਰੀਕੇ ਦੇ ਨਾਲ। ਪਾਕਿਸਤਾਨ ਦੇ ਵਿੱਚ ਇਸ ਟਾਈਮ ਦੋ ਭਾਈਚਾਰਿਆਂ ਦੇ ਦਰਮਿਆਨ ਲੜਾਈ ਹੋਈ ਹੈ, ਸ਼ੀਆ ਤੇ ਸੁੰਨੀ ਭਾਈਚਾਰੇ, ਦੋ ਫਿਰਕਿਆਂ ਦੇ ਦਰਮਿਆਨ ਕਹਿ ਸਕਦੇ ਹਾਂ। ਉੱਥੋਂ ਪਿੰਡਾਂ ਦੇ ਪਿੰਡ ਉੱਜੜ ਗਏ ਨੇ, ਲੋਕਾਂ ਦੇ ਬਾਜ਼ਾਰ, ਦੁਕਾਨਾਂ ਸਾੜ ਫੂਕ ਦਿੱਤੀਆਂ ਗਈਆਂ ਨੇ। ਹੁਣ ਤੱਕ ਤਿੰਨ ਸੌ ਬੰਦਾ ਜਿਹੜਾ ਉਹ ਮਾਰਿਆ ਜਾ ਚੁੱਕਿਆ ਹੈ, ਢਾਈ ਤਿੰਨ ਸੌ ਬੰਦੇ ਦੀ ਗਿਣਤੀ ਦੱਸਦੇ ਆ। ਲੱਖਾਂ ਲੋਕਾਂ ਨੂੰ ਉੱਜੜਨਾ ਪਿਆ। ਪਰ ਇਹ ਪਾਕਿਸਤਾਨ ਦੇ ਹਾਲਾਤ ਨੇ, ਇਹ ਉੱਥੋਂ ਖੈਬਰ ਪਖਤੂਨਖਵਾ ਸੂਬੇ ਦੇ ਹਾਲਾਤ ਨੇ। ਤੇ ਇੱਥੇ ਦੂਜੇ ਪਾਸੇ ਮਨੀਪੁਰ ਹੈ ਭਾਰਤ ਦੇ ਵਿੱਚ, ਜਿਹੜਾ ਆਪਣੇ ਆਪ ਨੂੰ ਵਰਲਡ ਦੀ ਪੰਜਵੀਂ ਵੱਡੀ ਆਰਥਿਕਤਾ, ਦੁਨੀਆ ਦੇ ਵਿੱਚ ਵਿਸ਼ਵ ਗੁਰੂ ਦਾ ਜਿਹੜਾ ਉਹ ਲਗਾਤਾਰ ਢੰਡੋਰਾ ਪਿੱਟਦਾ ਰਹਿੰਦਾ, ਤੇ ਉੱਥੇ ਹਾਲਾਤ ਕੀ ਨੇ ਉਹ ਤੁਹਾਨੂੰ ਦੱਸਦੇ ਆ ਕਿ ਮਨੀਪੁਰ ਦੇ ਲੋਕਾਂ ਦੇ ਕੀ ਹਾਲਾਤ ਨੇ। ਮਨੀਪੁਰ ਦੇ ਚੁਰਚਾਂਦਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਇੱਕ ਪਿੰਡ ਆ, ਉੱਥੇ ਹੀ ਖੁਮਾ ਥੀਕ ਹੈ ਜਿਹੜੀ ਬੀਬੀ ਹੈ ਇੱਕ, ਉਹਨੂੰ ਝੰਜੋੜ ਦਿੱਤਾ ਪਿਛਲੇ ਸਾਲ ਜਿਹੜੀ ਹਿੰਸਾ ਵਾਪਰੀ ਹੈ ਉਹਨੇ। ਇਹ ਚੌਂਹਠ ਸਾਲਾ ਕਿਸਾਨ ਹੈ ਖੁਮਾ ਥੀਕ, ਜਿਹੜਾ ਕਿਸਾਨ ਹੈ, ਇੱਕ ਕਿਸਾਨ ਜਿਹੜਾ ਬੀਬੀ ਨਹੀਂ ਇੱਕ ਬੰਦਾ ਦਾ ਨਾਮ ਹੈ, ਤੇ ਇਹ ਲੰਗਜ਼ਾ ਪਿੰਡ ਦੇ ਵਿੱਚ ਰਹਿੰਦਾ ਸੀ ਪਿਛਲੇ ਤੀਹ ਸਾਲਾਂ ਤੋਂ। ਤੇ ਉਹ ਕਹਿੰਦੇ ਕਿ ਲੰਗਜ਼ਾ ਦੇ ਵਿੱਚ ਹੀ ਮੈਂ ਆਪਦਾ ਜਿਹੜੀ ਮਾੜੀ ਮੋਟੀ ਖੇਤੀ ਕਰਕੇ ਗੁਜ਼ਾਰਾ ਕਰਦਾ ਸੀਗਾ। ਉਹਦਾ ਪੁੱਤਰ ਡੇਵਿਡ, ਜਿਹਨੂੰ ਉਹਨੇ ਪਾਲ ਪੋਸ ਕੇ ਵੱਡਾ ਕੀਤਾ ਸੀਗਾ, ਤੇ ਉਹ ਕਹਿੰਦੇ ਸਕੂਲ ਜਾਣ ਦੇ ਲਈ ਆਪਦਾ ਜਿਹੜਾ ਖਾਣਾ ਉਹ ਤਿਆਰ ਕਰ ਰਿਹਾ ਸੀਗਾ ਤੇ ਝੋਨੇ ਦੇ ਖੇਤਾਂ ਦੇ ਵਿੱਚ ਇਕੱਠੇ ਕੰਮ ਵੀ ਕਰਦੇ ਰਹੇ ਆ।
ਲੰਗਜ਼ਾ ਜਿਹੜਾ ਉਹ ਖੁਮਾ ਦਾ ਸਾਰਾ ਸੰਸਾਰ ਸੀਗਾ, ਲੰਗਜ਼ਾ ਪਿੰਡ ਜਿਹੜਾ ਉਹ ਖੁਮਾ ਦਾ ਸਾਰਾ ਸੰਸਾਰ ਸੀਗਾ। ਪਰ ਕਹਿੰਦੇ ਕਿ ਇੱਕ ਅਜਿਹੀ ਜਿਹੜੀ ਉਹ ਤਸਵੀਰ ਮੈਂ ਆਪਣੇ ਦਿਲ ਦੇ ਵਿੱਚੋਂ, ਆਪਣੇ ਮਨ ਦੇ ਵਿੱਚੋਂ ਕੱਢ ਨਹੀਂ ਸਕਦਾ, ਨਾ ਮੈਂ ਸੌਂ ਸਕਦਾ ਤੇ ਜਦੋਂ ਮੈਂ ਜਾਗਦਾ ਰਹਿੰਦਾ ਉਦੋਂ ਵੀ ਉਹ ਤਸਵੀਰ ਘੁੰਮਦੀ ਰਹਿੰਦੀ ਹੈ। ਉਹ ਹੈ ਕਿ ਇਸ ਪਿੰਡ ਦੇ ਐਂਟਰੀ ਗੇਟ, ਜਿਹੜਾ ਲੰਗਜ਼ਾ ਦਾ ਐਂਟਰੀ ਗੇਟ ਹੈ, ਉਹਦੇ ਜਿਹੜੀ ਐਂਟਰੀ ਪੁਆਇੰਟ ਆ ਉੱਥੇ ਬਾਂਸ ਦੀ ਵਾੜ ਦੇ ਉੱਤੇ ਟੰਗੇ ਉਸ ਦੇ ਪੁੱਤਰ ਦੇ ਸਿਰ ਦੀ ਜਿਹੜੀ ਤਸਵੀਰ ਆ, ਉਹ ਮੈਨੂੰ ਕਹਿੰਦਾ ਸੌਣ ਨਹੀਂ ਦਿੰਦੀ, ਨਾ ਮੈਨੂੰ ਜਾਗਣ ਦਿੰਦੀ ਹੈ ਤੇ ਸਾਰਾ ਕੁਝ ਕਹਿੰਦਾ ਸਾਡਾ ਉੱਜੜ ਗਿਆ। ਜਦੋਂ ਦੂਜੇ ਜਿਹੜਾ ਦੂਜੇ ਭਾਈਚਾਰੇ ਨੇ ਇਹਨਾਂ ਤੇ ਹਮਲਾ ਕੀਤਾ ਤਾਂ ਉਦੋਂ ਉਸ ਦੇ ਪੁੱਤਰ ਦਾ ਸਿਰ ਵੱਢ ਕੇ ਉੱਥੇ ਟੰਗ ਦਿੱਤਾ ਗਿਆ ਸੀਗਾ। ਸੋ ਉਸ ਤੋਂ ਬਾਅਦ ਕਬਾਇਲੀ ਭਾਈਚਾਰੇ ਦਾ ਜਿਹੜਾ ਦਰਜਾ ਦਿੱਤਾ ਹੋਇਆ ਮਨੀਪੁਰ ਦੇ ਵਿੱਚ, ਮੀਤੀ ਭਾਈਚਾਰੇ ਨੂੰ ਇੱਕ ਕਬਾਇਲੀ ਭਾਈਚਾਰੇ ਦਾ ਦਰਜਾ ਜਿਹੜਾ ਦਿੱਤਾ ਹੋਇਆ। ਇਹ ਨਹੀਂਗਾ ਕਿ ਇਹਨਾਂ ਦੇ ਵਿੱਚ ਕੁੱਕੀ ਭਾਈਚਾਰਾ ਵਿਕਟਮ ਹੈ ਜਾਂ ਮੈਤਈ ਭਾਈਚਾਰਾ ਵਿਕਟਮ ਹੈ। ਕਿਤੇ ਤੁਹਾਨੂੰ ਕੁੱਕੀ ਵਿਕਟਮ ਨਜ਼ਰ ਆਉਣਗੇ ਜਿੱਥੇ ਉਹ ਮੈਤਈ ਬਹੁਤ ਗਿਣਤੀ ਦੇ ਵਿੱਚ ਨੇ ਰਹਿੰਦੇ ਨੇ, ਤੇ ਕਿੱਥੇ ਕਿਤੇ ਤੁਹਾਨੂੰ ਮੈਤਈ ਵਿਕਟਮ ਨਜ਼ਰ ਆਉਣਗੇ। ਇਸੇ ਤਰ੍ਹਾਂ ਜਿਹੜਾ ਉਹ ਤਿੰਨ ਮਈ ਨੂੰ ਕੁੱਕੀ ਭਾਈਚਾਰੇ ਦੇ ਲੋਕਾਂ ਨੇ ਅਦਾਲਤ ਦਾ ਇੱਕ ਫੈਸਲੇ ਦਾ ਵਿਰੋਧ ਕਰਨ ਲਈ ਚੁਰਚਾਂਦਪੁਰ ਦੇ ਵਿੱਚ ਇੱਕ ਰੈਲੀ ਕੱਢੀ ਸੀਗੀ ਤੇ ਉਸ ਤੋਂ ਬਾਅਦ ਮੀਤੀ ਲੋਕਾਂ ਨੇ, ਮੈਤਈ ਲੋਕਾਂ ਨੇ ਇਹਦੇ ਤੇ ਅੱਗ ਲਾ ਦਿੱਤੀ ਸੀਗੀ ਕਿਉਂਕਿ ਉਹਨਾਂ ਦੇ ਵਿੱਚ ਆਪਸੀ ਜੋ ਤੁਹਾਨੂੰ ਪਤਾ ਮਤਭੇਦ ਹੋ ਗਏ ਸਨ। ਤੇ ਉਸ ਤੋਂ ਬਾਅਦ ਐਡੇ ਭਿਆਨਕ ਦੰਗੇ ਸ਼ੁਰੂ ਹੋਏ ਸੀਗੇ ਕਿ ਚਾਰ ਦਿਨਾਂ ਦੇ ਵਿੱਚ ਹੀ ਸੱਤਰ ਲੋਕ ਮਾਰੇ ਗਏ ਸੀ, ਉਹ ਵੀ ਬਹੁਤ ਬੁਰੇ ਤਰੀਕੇ ਦੇ ਨਾਲ। ਇਸ ਤੋਂ ਇਲਾਵਾ ਜਿਹੜੀ ਅਗਲੀ ਵਿਥ ਆ ਉਹ ਹੈ ਕਿ ਜਿਹੜੀ ਇਹ ਜਿਹੜੇ ਹੁਣ ਤੱਕ ਲਗਭਗ ਡੇਢ ਸੌ ਤੋਂ ਜ਼ਿਆਦਾ ਲੋਕ, ਦੋ ਸੌ ਤੋਂ ਕਰੀਬ ਲੋਕ ਮਾਰੇ ਗਏ ਨੇ, ਸੱਤਰ ਹਜ਼ਾਰ ਤੋਂ ਵੱਧ ਲੋਕ ਲੋਕ ਨੇ ਜਿਨ੍ਹਾਂ ਨੂੰ ਆਪਣੇ ਘਰ-ਬਾਰ ਛੱਡ ਕੇ ਜਾਣਾ ਪਿਆ। ਤੇ ਕੁੱਕੀ ਲੋਕਾਂ ਨੇ ਰਾਜ ਤੇ ਪੁਲਿਸ ਦੇ ਵਿੱਚ ਇਸ ਘਰੇਲੂ ਯੁੱਧ ਦੇ ਵਿੱਚ ਮੈਤਈ ਜਿਹੜੇ ਰਾਜ ਹੈ, ਮਤਲਬ ਉੱਥੋਂ ਦੀ ਐਨ ਬੀਰੇਨ ਸਰਕਾਰ ਹੈ, ਭਾਜਪਾ ਦੀ ਸਰਕਾਰ ਹੈ ਤੇ ਜਿਹੜੀ ਉੱਥੋਂ ਦੀ ਪੁਲਿਸ ਹੈ, ਉਹਦੇ ਤੇ ਦੋਸ਼ ਲਾਇਆ ਕਿ ਮੈਤਈ ਲੋਕਾਂ ਦਾ ਜਿਹੜਾ ਪੱਖਪਾਤ ਆ ਉਹ ਕਰਦੇ ਨੇ। ਇਸੇ ਤਰ੍ਹਾਂ ਜਿਹੜੇ ਹੋਰ ਨੇ ਉਹ ਜਿਹੜੇ ਹੋਰ ਲੋਕ ਨੇ ਮਨੀਪੁਰ ਦੇ ਵਿੱਚ, ਚੁਰਚਾਂਦਪੁਰ ਦੇ ਵਿੱਚ ਹੀ ਜਿਹੜੀ ਆ ਲਿੰਕਸੀਫਾਈ ਜਿਹੜੇ ਜ਼ਿਲ੍ਹੇ ਦੀ ਲੰਕਾ ਤਹਿਸੀਲ ਦੇ ਲਿੰਕਸੀਫਾਈ ਪਿੰਡ ਦੇ ਵਿੱਚ ਬੋਸ਼ੀ ਥਾਂਗ, ਜਿਨ੍ਹਾਂ ਨੇ ਆਪਣੇ ਤਿੰਨ ਤੋਂ ਬਾਰਾਂ ਸਾਲ ਦੇ ਚਾਰ ਬੱਚਿਆਂ ਦੇ ਵਿੱਚ ਬੱਚਿਆਂ ਦੇ ਨਾਲ ਇੱਕ ਰਾਹਤ ਕੈਂਪ ਦੇ ਵਿੱਚ ਉਹ ਰਹਿੰਦੇ ਨੇ। ਉਹ ਕਹਿੰਦੇ ਕਿ ਤਿੰਨ ਮਈ ਨੂੰ ਕੰਗਪੋਕਪੀ ਜ਼ਿਲ੍ਹੇ ਦੇ ਵਿੱਚ ਪੈਂਦੇ ਉਹਨਾਂ ਦੇ ਪਿੰਡ ਹਾਓ ਖੋਂਗ ਚਿੰਗ ਉੱਤੇ ਹਮਲਾ ਕੀਤਾ ਗਿਆ ਸੀ। ਮੀਤੀ ਭੀੜ ਨੇ ਨੇੜੇ ਦੇ ਤਿੰਨ ਪਿੰਡਾਂ ਨੂੰ ਅੱਗ ਲਾ ਦਿੱਤੀ ਸੀ ਤੇ ਉਹ ਸਾਰੇ ਸਾਡੇ ਵੱਲ ਆ ਰਹੇ ਸਨ। ਸਾਡੇ ਕੋਲੇ ਜ਼ਿਆਦਾ ਸਮਾਂ ਨਹੀਂ ਸੀ, ਇਸ ਕਰਕੇ ਬੱਚਿਆਂ ਤੇ ਔਰਤਾਂ ਨੂੰ ਕਿਹਾ ਕਿ ਤੁਸੀਂ ਨਿਕਲ ਜਾਓ। ਬੰਦੇ ਉੱਥੇ ਰਹੇ। ਉਹ ਕਹਿੰਦਾ ਕਿ ਮੇਰਾ ਜਿਹੜਾ ਪਤੀ ਹੈ ਲਾਲ ਤਿੰਨ ਥਾਂਗ, ਉਹ ਦੂਜੇ ਆਦਮੀਆਂ ਦੇ ਨਾਲ ਪਿੱਛੇ ਪਿੰਡ ਦੇ ਵਿੱਚ ਰਿਹਾ। ਜਦੋਂ ਕਹਿੰਦੇ ਬੋਛੀ ਜੰਗਲਾਂ ਦੇ ਵਿੱਚ ਨਾਗਾ ਪਿੰਡਾਂ ਦੇ ਵਿੱਚ ਅਸੀਂ ਜਿਹੜੀ ਪਨਾਹ ਲਈ ਤੇ ਉਸ ਤੋਂ ਬਾਅਦ ਨਾਗਾ ਕਬੀਲੇ ਵਾਲੇ ਵਾਪਸ ਦੇਖਣ ਆਏ ਉਹਨਾਂ ਨੂੰ, ਤਾਂ ਉਹ ਕਹਿੰਦੇ ਕਿ ਉਹਨਾਂ ਨੇ ਜਾ ਕੇ ਜੋ ਦੱਸਿਆ ਉਹਨੂੰ ਬਿਆਨ ਕਰਨਾ ਬਹੁਤ ਔਖਾ ਹੈ। ਨਾਗਾ ਨੇ ਕਿਹਾ ਕਿ ਤੁਹਾਡੇ ਬੰਦਿਆਂ ਨੂੰ ਜਿਉਂਦਿਆਂ ਨੂੰ ਅੱਗ ਲਾ ਦਿੱਤੀ ਗਈ ਹੈ। ਖੈਰ ਉਸ ਤੋਂ ਬਾਅਦ ਉਹ ਕਹਿੰਦੇ ਕਿ ਅਸੀਂ ਹੁਣ ਬੋਛੀ ਜਿਹੜੀ ਹੈ ਬੀਬੀ, ਉਹ ਵਿਚਾਰੀ ਪੰਜ ਏਕੜ ਜ਼ਮੀਨ ਸੀਗੀ ਉਹਦੇ ਕੋਲੇ, ਉੱਥੇ ਜਿਹੜਾ ਉਹ ਆਪਦਾ ਕੁਝ ਗੁਜ਼ਰ ਬਸਰ ਕਰਦੀ ਸੀ, ਪਰ ਅੱਜ ਕੱਲ੍ਹ ਉਹ ਇੰਫਾਲ ਦੇ ਵਿੱਚ ਰਾਹਤ ਕੈਂਪ ਦੇ ਵਿੱਚ ਆ। ਇਸੇ ਤਰ੍ਹਾਂ ਇੰਫਾਲ ਦੇ ਮੀਤੀ ਰਾਹਤ ਕੈਂਪਾਂ ਦੇ ਵਿੱਚ ਆ ਪੰਜਾਹ ਸਾਲਾ ਹੇਮਾ ਬਾਟੀ ਮੋਰ ਖੰਥਮ ਮੋਰੰਕੰਥਮ, ਉਹ ਯਾਦ ਕਰਦੀ ਹੈ ਕਿ ਸ ਕਹਿੰਦੀ ਕਿ ਮੇਰੇ ਭਰਾ ਨੂੰ ਅਧਰੰਗ ਸੀਗਾ ਤੇ ਕੁੱਕੀ ਭਾਈਚਾਰੇ ਦੇ ਲੋਕਾਂ ਨੇ, ਕੁੱਕੀ ਭੀੜ ਨੇ ਸਾਡੇ ਕਸਬੇ ਨੂੰ ਘੇਰ ਲਿਆ। ਸਰਹੱਦ ਦਾ ਮਿਆਂਮਾਰ, ਭਾਰਤ ਮਿਆਂਮਾਰ ਸਰਹੱਦ ਤੇ ਪੈਂਦਾ ਮੁਰੇ ਕਸਬਾ, ਤੇ ਉਹ ਕਹਿੰਦੇ ਕਿ ਉਹਨੂੰ ਅਧਰੰਗ ਸੀਗਾ, ਉਹ ਭੱਜ ਨਹੀਂ ਸੀ ਸਕਦਾ ਤੇ ਕੁੱਕੀ ਲੋਕਾਂ ਨੇ ਸਾਡੇ ਘਰਾਂ ਨੂੰ ਅੱਗ ਲਾ ਦਿੱਤੀ, ਪਿੰਡਾਂ ਨੂੰ ਅੱਗ ਲਾ ਦਿੱਤੀ। ਤੇ ਕਹਿੰਦੇ ਉਹ ਕਹਿੰਦਾ ਵੀ ਤੂੰ, ਮੈਂ ਘਰ ਦੇ ਵਿੱਚ ਆ, ਕੋਈ ਨਹੀਂ, ਜੇ ਮੈਂ ਜਿਉਂਦਾ ਸੜ ਜੂੰਗਾ, ਤੂੰ ਭੱਜ ਜਾ। ਉਹ ਕਹਿੰਦੀ ਮੈਂ ਛੱਡ ਨਹੀਂ ਸਕਦੀ ਕਿਉਂਕਿ ਮੈਨੂੰ ਲੱਗਦਾ ਸੀਗਾ ਵੀ ਮੈਂ ਸਾਰੀ ਜ਼ਿੰਦਗੀ ਫਿਰ ਇਹ ਭਾਰ ਕਿਵੇਂ ਢੋਊਂਗੀ। ਉਹ ਕਹਿੰਦੀ ਕਿ ਉਸ ਤੋਂ ਬਾਅਦ ਪੁਲਿਸ ਆਈ ਤੇ ਪੁਲਿਸ ਦੇ ਆਉਣ ਤੋਂ ਬਾਅਦ ਅਸੀਂ ਕਹਿੰਦੇ ਬੜੀ ਔਖ ਦੇ ਨਾਲ ਮਤਲਬ ਉੱਥੋਂ ਨਿਕਲੇ। ਜਿਹੜੇ ਘਰ ਸਾੜੇ ਜਾ ਰਹੇ ਸੀ ਉਹਨਾਂ ਘਰਾਂ ਦੇ ਵਿੱਚੋਂ, ਮੱਚਦੇ ਘਰਾਂ ਦੇ ਵਿੱਚੋਂ ਅਸੀਂ ਨਿਕਲੇ, ਗਲੀਆਂ ਦੇ ਵਿੱਚੋਂ। ਤੇ ਉਸ ਤੋਂ ਬਾਅਦ ਮੈਂ ਕਹਿੰਦੀ ਆਪਦੇ ਅਧਰੰਗ ਵਾਲੇ ਜਿਹੜੇ ਭਰਾ ਸੀਗਾ ਉਹਨੂੰ ਮੈਂ ਮਸਾਂ ਕੱਢਿਆ ਤੇ ਹੁਣ ਇਹ ਇੱਕ ਸੌ ਦਸ ਕਿਲੋਮੀਟਰ ਦੂਰ ਇੰਫਾਲ ਦੇ ਵਿੱਚ ਰਹਿੰਦੇ ਆ। ਇਹ ਹੇਮਾ ਜਿਹੜੀ ਆ ਉਹ ਇੱਕ ਕਰਿਆਨੇ ਦੀ ਦੁਕਾਨ ਚਲਾਉਂਦੀ ਸੀ, ਪਰ ਹੁਣ ਕਹਿੰਦੇ ਕਿ ਮੈਂ ਵੀਹ ਅਜਨਬੀਆਂ ਵਾਲੇ ਇੱਕ ਭੀੜੇ ਕਮਰੇ ਦੇ ਵਿੱਚ ਸੌਂਦੀ ਆ, ਇੱਕ ਰਸੋਈ ਦੇ ਵਿੱਚ ਭੋਜਨ ਕਰਦੀ ਹਾਂ ਤੇ ਦਾਨ ਕੀਤੇ ਹੋਏ ਕੱਪੜੇ ਮੈਨੂੰ ਪਾਉਣੇ ਪੈਂਦੇ ਆ। ਮੈਂ ਹੁਣ ਆਪਣਾ ਘਰ-ਬਾਰ, ਰੋਜ਼ੀ ਰੋਟੀ ਤੇ ਆਪਣੇ ਪਿਆਰਿਆਂ ਨੂੰ ਜਿਹੜੀ ਆ ਉਹ ਗਵਾ ਚੁੱਕੀ ਆ। ਇਸੇ ਤਰ੍ਹਾਂ ਬਹੁਤ ਸਾਰੇ ਪਰਿਵਾਰ ਹੋਰ ਨੇ ਜਿਨ੍ਹਾਂ ਨੇ ਮਤਲਬ ਇਸ ਅੱਗ ਨੂੰ, ਇਸ ਅੱਗਜਨੀ ਨੂੰ, ਇਸ ਸਾਰੇ ਦੁਖਾਂਤ ਨੂੰ ਆਪਣੇ ਤਨ ਤੇ ਹੰਢਾਇਆ। ਬਹੁਤ ਸਾਰੇ ਲੋਕ ਅਜਿਹੇ ਨੇ। ਇੱਕ ਵਾਰੀ ਕੀ ਹੋਇਆ ਕਿ ਮਣੀਪੁਰ ਦੇ ਵਿੱਚ ਹੀ ਇੱਕ ਦੋ, ਕਈ ਵਾਰੀ ਸਾਨੂੰ ਭਾਈਚਾਰਕ ਮਿਸਾਲਾਂ ਵੀ ਦੇਖਣ ਨੂੰ ਮਿਲਦੀਆਂ ਨੇ। ਇੱਕ ਭੀੜ ਜਿਹੜੀ ਆ ਜਦੋਂ ਕੁੱਕੀ ਭਾਈਚਾਰਿਆਂ ਦੇ ਵਿੱਚ, ਉੱਥੇ ਇੱਕ ਮੈਤਈ ਜਿਹੜਾ ਸੀਗਾ ਬੰਦਾ ਸੀਗਾ ਤੇ ਕੁੱਕੀ ਭਾਈਚਾਰੇ ਦੇ ਇੱਕ ਡਾਕਟਰ ਸੀਗੀ, ਉਹਦਾ ਜਿਹੜਾ ਮੈਤਈ ਭਾਈਚਾਰੇ ਵਾਲਾ ਬੰਦਾ ਸੀ ਉਹਦਾ ਬੱਚਾ ਬਹੁਤ ਬਿਮਾਰ ਹੋ ਗਿਆ। ਕੁੱਕੀ ਭਾਈਚਾਰੇ ਦੀ ਬੀਬੀ ਉਸ ਐਂਬੂਲੈਂਸ ਦੇ ਵਿੱਚ ਬੈਠ ਗਈ ਕਿ ਚਲੋ ਮੈਂ ਕੁੱਕੀ ਭਾਈਚਾਰਿਆਂ ਦੇ ਵਿੱਚੋਂ ਇਸ ਐਂਬੂਲੈਂਸ ਨੇ ਲੰਘਣਾ ਉਹਨਾਂ ਦੇ ਇਲਾਕਿਆਂ ਦੇ ਵਿੱਚੋਂ ਤੇ ਮੈਂ ਬੈਠ ਜਾਂਦੀ ਹਾਂ ਤੇ ਮੈਨੂੰ ਵੇਖ ਕੇ ਉਹ ਛੱਡ ਦੇਣਗੇ। ਜਦੋਂ ਉਹ ਕੁੱਕੀ ਦੇ ਇਲਾਕਿਆਂ ਦੇ ਵਿੱਚੋਂ ਆਈ ਤਾਂ ਉਸ ਤੋਂ ਬਾਅਦ ਉਹਨਾਂ ਨੇ ਤਲਾਸ਼ੀ ਲਈ ਤੇ ਉਹ ਬੰਦੇ ਤੋਂ ਪੁੱਛ ਪੜਤਾਲ ਕੀਤੀ। ਜਦੋਂ ਬੰਦੇ ਦਾ ਪਤਾ ਲੱਗਾ ਕਿ ਇਹ ਮੈਤਈ ਹੈ ਤਾਂ ਉੱਥੇ ਉਹਨੂੰ ਅੱਗ ਲਾ ਦਿੱਤੀ ਗਈ ਉਸ ਐਂਬੂਲੈਂਸ ਨੂੰ। ਉਹ ਜਿਹੜਾ ਬੱਚਾ ਸੀ ਛੋਟਾ, ਉਹ ਔਰਤ ਕੁੱਕੀ ਤੇ ਉਹ ਬੰਦਾ, ਉਹ ਸਾਰੇ ਉਸ ਐਂਬੂਲੈਂਸ ਦੇ ਵਿੱਚ ਹੀ ਸੜ ਗਏ। ਸੋ ਇਹ ਇੰਨੀ ਨਫ਼ਰਤ ਹੈ, ਇੰਨੀ ਉੱਥੇ ਹਿੰਸਾ ਵਾਪਰ ਰਹੀ ਹੈ, ਪਰ ਰਾਹਤ ਕੈਂਪਾਂ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ ਉਹਨਾਂ ਦੀ ਹਾਲਤ ਗਾਜ਼ਾ ਦੇ ਲੋਕਾਂ ਨਾਲੋਂ, ਸੀਰੀਆ ਦੇ ਲੋਕਾਂ ਨਾਲੋਂ ਕੋਈ ਬਹੁਤੀ ਵੱਖਰੀ ਨਹੀਂ ਹੈ। ਉਹ ਕਹਿੰਦੇ ਕਿ ਟੁੱਟੀਆਂ ਬਿਲਡਿੰਗਾਂ ਨੇ ਜਿੱਥੇ ਅਸੀਂ ਰਹਿ ਰਹੇ ਹਾਂ, ਜਦੋਂ ਮੀਂਹ ਪੈਂਦਾ ਉਦੋਂ ਸਾਡੀ ਛੱਤ ਚੋਂਦੀ ਆ, ਕੋਈ ਪ੍ਰਾਈਵੇਸੀ ਨਹੀਂ ਹੈ। ਜਵਾਨ ਬੱਚੀਆਂ ਨੇ, ਅਣਜਾਣ ਲੋਕਾਂ ਦੇ ਨਾਲ ਰਹਿਣਾ ਉਹਨਾਂ ਨੂੰ ਪੈ ਰਿਹਾ। ਹਵਾਦਾਰ ਕਈ ਕਮਰੇ ਨੇ ਜਿਨ੍ਹਾਂ ਦੇ ਵਿੱਚ ਜੰਗਲਾ ਲੱਗਿਆ ਤੇ ਉਹਦਾ ਉੱਥੇ ਕੋਈ ਬਾਰ-ਬਾਰੀ ਨਹੀਂ ਹੈ, ਕੋਈ ਦਰਵਾਜ਼ਾ ਨਹੀਂ ਹੈ, ਉਹ ਨਹਾ ਨਹੀਂ ਸਕਦੇ ਕਈ ਕਈ ਦਿਨ, ਕਿਉਂਕਿ ਜਦੋਂ ਕਿਉਂਕਿ ਆਰਜੀ ਜਿਹੜੇ ਨੇ ਇੱਕ ਤਰੀਕੇ ਨਾਲ ਟੈਂਪਰੇਰੀ ਬਾਥਰੂਮ ਬਣਾਏ ਹੋਏ ਨੇ। ਮਤਲਬ ਉਹਨਾਂ ਨੂੰ ਨਰਕ ਭਰੀ ਜ਼ਿੰਦਗੀ ਕੱਟਣ ਦੇ ਲਈ ਜਿਹੜੇ ਲੋਕ ਨੇ ਮਜਬੂਰ ਨੇ। ਤੇ ਦੂਜੇ ਪਾਸੇ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਜਾਂ ਜਿੱਥੇ ਕਿਤੇ ਵੀ ਮਣੀਪੁਰ ਦੀ ਗੱਲ ਹੁੰਦੀ ਹੈ ਤੇ ਇਹ ਜਿਹੜਾ ਸਰਕਾਰੀ ਜੋ ਤੰਤਰ ਹੈ ਮੋਦੀ ਹੋਰਾਂ ਦਾ, ਇਹ ਉਸ ਨੂੰ ਦਬਾਉਣ ਦੇ ਵਿੱਚ ਲੱਗ ਜਾਂਦਾ ਔਰ ਤੁਲਨਾ ਕਰਨਗੇ ਪਾਕਿਸਤਾਨ ਦੀ, ਚਿੜ ਚੜਾਉਣਗੇ।
ਚੜਾ ਚੜਾਉਣਗੇ ਲੋਕਾਂ ਨੂੰ ਜੇ ਕੋਈ ਗੱਲ ਕਰਦਾ ਕਿ ਤੁਸੀਂ ਪਾਕਿਸਤਾਨ ਚਲੇ ਜਾਓ। ਪਾਕਿਸਤਾਨ ਵੀ ਇਸ ਤਰ੍ਹਾਂ ਦੀ ਹਿੰਸਾ ਵਾਪਰ ਰਹੀ ਹੈ ਦੋ ਫਿਰਕਿਆਂ ਦੇ ਦਰਮਿਆਨ ਤੇ ਮਨੀਪੁਰ ਦੇ ਵਿੱਚ ਵੀ ਇਹੀ ਹਾਲਾਤ ਨੇ। ਤੇ ਉੱਥੋਂ ਦੇ ਜਿਹੜੇ ਲੋਕ ਨੇ, ਉਹ ਉੱਥੋਂ ਦੇ ਹਾਲਾਤ ਸੇਮ ਨੇ, ਚਾਹੇ ਉਹ ਖੈਬਰ ਪਖਤੂਨਖਵਾ ਦੇ ਲੋਕ ਨੇ ਤੇ ਚਾਹੇ ਉਹ ਮਣੀਪੁਰ ਦੇ ਲੋਕ ਨੇ। ਪਰ ਮਜ਼ਾਲ ਹੈ ਕਿ ਮੋਦੀ ਸਰਕਾਰ ਦੇ ਡਬਲ ਇੰਜਨ ਵਾਲੀ ਸਰਕਾਰ, ਅਕਸਰ ਇਹ ਕਹਿੰਦੇ ਕਿ ਸੂਬੇ ਦੇ ਵਿੱਚ ਵੀ ਬਣਾਓ ਤੇ ਸੈਂਟਰ ਦੇ ਵਿੱਚ ਵੀ ਬਣਾਓ। ਮਣੀਪੁਰ ਦੇ ਵਿੱਚ ਤਾਂ ਡਬਲ ਇੰਜਨ ਦੀ ਸਰਕਾਰ ਹੈ। ਦੁਨੀਆ ਨੂੰ ਦੁਨੀਆ ਜਾਣਦੀ ਹੈ ਮਣੀਪੁਰ ਦੇ ਵਿੱਚ ਕੀ ਹੋ ਰਿਹਾ। ਇੰਟਰਨੈਸ਼ਨਲ ਮੀਡੀਆ ਰਿਪੋਰਟਾਂ ਕੱਢ ਰਿਹਾ ਉੱਥੋਂ, ਔਰ ਕੈਂਪਾਂ ਦੇ ਵਿੱਚ ਵੀ ਲੋਕ ਕਹਿੰਦੇ ਕਿ ਅਸੀਂ ਕੋਈ ਜਿਉਂਦਿਆਂ ਦੇ ਵਿੱਚ ਸ਼ਾਮਲ ਨਹੀਂ ਆ, ਸਾਡੀ ਜ਼ਿੰਦਗੀ ਨਰਕ ਬਣ ਚੁੱਕੀ ਹੈ, ਪਰ ਅਸੀਂ ਇਸ ਜ਼ਿੰਦਗੀ ਨੂੰ ਢੋਣ ਦੇ ਲਈ ਮਜਬੂਰ ਹਾਂ, ਕਿਉਂਕਿ ਜੇਕਰ ਪਿੱਛੇ ਪਰਤਾਂਗੇ ਤਾਂ ਉੱਥੇ ਮੌਤ ਤੋਂ ਬਿਨਾਂ ਹੋਰ ਕੋਈ ਬਚਿਆ ਨਹੀਂ ਹੈ। ਰਾਜਨੇਤਾਵਾਂ ਤੋਂ ਲੈ ਕੇ ਵੱਡੇ ਵੱਡੇ ਅਫਸਰਾਂ, ਪੁਲਿਸ ਥਾਣਿਆਂ ਨੂੰ ਅੱਗਾਂ ਲਾ ਦਿੱਤੀਆਂ ਗਈਆਂ ਨੇ, ਅਸਲਾ ਲੁੱਟ ਲਿਆ ਗਿਆ। ਬਾਵਜੂਦ ਇਸ ਦੇ ਉੱਥੋਂ ਦੇ ਹਾਲਾਤ ਕੋਈ ਬਹੁਤੇ ਬਦਲੇ ਨਹੀਂ ਤੇ ਨਾ ਹੀ ਸਰਕਾਰ ਉੱਥੋਂ ਦੇ ਹਾਲਾਤਾਂ ਨੂੰ ਬਦਲਣ ਦੇ ਵਿੱਚ ਸੁਹਿਰਦ ਦਿਖਾਈ ਦਿੰਦੀ ਹੈ। ਹਾਂ, ਇੰਡੀਅਨ ਮੀਡੀਆ ਦੀਆਂ ਰਿਪੋਰਟਾਂ ਦੇ ਮੁਤਾਬਕ ਉੱਥੇ ਸਭ ਕੁਝ ਠੀਕ ਠਾਕ ਜ਼ਰੂਰ ਹੈ।